ਕਪੂਰਥਲੇ ਜ਼ਿਲ੍ਹੇ 'ਚੋਂ ਜਿੰਨਾ ਦੁਆਬਾ ਏਰੀਆ, ਨਾ ਮੈਨੂੰ ਉੱਥੋਂ ਕਿਸੇ ਦਾ ਫੋਨ ਆਇਆ, ਨਾ ਮੈਨੂੰ ਮਾਝੇ ਏਰੀਏ 'ਚ ਫੋਨ ਆਇਆ ਜੀ। ਮੈਨੂੰ ਤਿੰਨ ਜ਼ਿਲ੍ਹਿਆਂ ਤੋਂ ਫੋਨ ਆਇਆ ਜੀ।
ਜੀ।
ਸੰਗਰੂਰ, ਬਰਨਾਲਾ ਤੇ ਸੁਨਾਮ। ਹੋਰ ਬਠਿੰਡੇ ਦੇ ਬੰਦਿਆਂ ਨੇ ਫੋਨ ਕੀਤਾ ਸੀ, ਉਹਨਾਂ ਨੂੰ ਕਿਹਾ ਵੀ ਬਾਈ ਬੀਪ ਲਾ ਵੀਰੇ, ਉਹ ਕਹਿੰਦੇ ਵੀਰੇ ਠੀਕ ਹੈ ਜੀ। ਮਤਲਬ ਜਿਹੜਾ ਜ਼ਿਆਦਾ ਮੁੱਦਾ ਹੋਇਆ ਉਹ ਆਪਣੇ ਬਰਨਾਲੇ ਜ਼ਿਲ੍ਹੇ ਦਾ ਹੋਇਆ, ਸੰਗਰੂਰ ਦਾ ਹੋਇਆ, ਸੁਨਾਮ ਦਾ। ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ।
ਪਹਿਲਾਂ ਇਸ ਗੇਮ ਬਾਰੇ ਦੱਸੋ, ਇਹ ਗੇਮ ਕਿਵੇਂ ਖੇਡੀ ਜਾਂਦੀ ਹੈ, ਕਿੰਨੇ ਰਾਊਂਡ ਹੁੰਦੇ ਆ, ਕਿੰਨੇ ਥੱਪੜ ਮਾਰਨੇ ਹੁੰਦੇ ਆ ਜਾਂ ਕਿੰਨੇ ਥੱਪੜ ਖਾਣੇ ਹੁੰਦੇ ਆ? ਇਹ ਗੇਮ ਦੀ ਡਿਟੇਲ ਬਾਰੇ ਟੈਕਨੀਕਲੀ ਦੱਸੋ।
ਹਾਂਜੀ, ਇਹ ਗੇਮ ਦੇ ਵਿੱਚ ਵੀ ਤਿੰਨ ਰਾਊਂਡ ਦੀ ਗੇਮ ਹੁੰਦੀ ਹੈ। ਹਰੇਕ ਰਾਊਂਡ ਦੇ ਵਿੱਚ ਦੋਨੇ ਖਿਡਾਰੀਆਂ ਨੂੰ ਇੱਕ ਇੱਕ ਥੱਪੜ ਮਾਰਨ ਨੂੰ ਮਿਲਦਾ। ਤੇ ਵੈਸੇ ਤਾਂ ਨੌਕਆਊਟ ਸਿਸਟਮ ਹੈ, ਜਦੋਂ ਕੋਈ ਨੌਕਆਊਟ ਹੋ ਗਿਆ ਉਦੋਂ ਗੇਮ ਖਤਮ ਹੋ ਜਾਂਦੀ ਹੈ। ਪਰ ਅਗਰ ਕੋਈ ਨੌਕਆਊਟ ਨਾ ਹੋਵੇ ਫਿਰ ਜੱਜਿਸ ਬੈਠੇ ਹੁੰਦੇ ਆ, ਬਹੁਤ ਜ਼ਿਆਦਾ ਕੈਮਰੇ ਲੱਗੇ ਹੁੰਦੇ ਆ ਕਿ ਇੱਕ ਇੱਕ ਛੋਟੀ ਛੋਟੀ ਮੂਵਮੈਂਟ ਵੀ ਉਹ ਕੈਪਚਰ ਕਰਦੇ ਆ ਤੇ ਉਹ ਪੁਆਇੰਟ ਸਿਸਟਮ ਦੇਖਣ ਲਈ ਹੁੰਦਾ ਤੇ ਫਿਰ ਬਾਅਦ ਚੋਂ ਪੁਆਇੰਟ ਸਿਸਟਮ ਦੇ ਨਾਲ ਸਿਸਟਮ ਬਣਦਾ ਜੀ ਇਹਦਾ ਜਿੱਤ ਹਾਰ ਦਾ।
ਥੱਪੜ ਦਾ ਕੋਈ ਸਲੀਕਾ ਵੀ ਹੁੰਦਾ ਹੈ ਕਿ ਆਹ ਚੀਜ਼ਾਂ ਵੱਜਣੀਆਂ ਚਾਹੀਦੀਆਂ, ਆਹ ਵੱਜਣੀ ਚਾਹੀਦੀ, ਆਹ ਚੀਜ਼ ਵੱਜਣੀ ਚਾਹੀਦੀ?
ਹਾਂਜੀ, ਪੂਰਾ ਥੱਪੜ ਵੱਜਣਾ ਚਾਹੀਦਾ। ਹਾਂ, ਉਂਗਲੀਆਂ ਵੱਜ ਸਕਦੀਆਂ ਲੇਕਿਨ ਆਹ ਚੀਜ਼ ਨਹੀਂ ਵੱਜ ਸਕਦੀ ਇਕੱਲੀ।
ਕਹਿੰਦੇ ਤੁਹਾਡੇ ਨਾਲ ਜਦੋਂ ਉਹਨੇ ਕੀਤਾ ਤੇ ਆਹ ਚੀਜ਼ ਮਾਰੀ ਸੀ।
ਹਾਂਜੀ, ਇਹੀ ਮਾਰੀ ਸੀਗੀ ਤੇ ਉਹਦੇ ਨਾਲ ਹਲਕਾ ਮਾਈਨਰ ਜਿਹਾ ਫ੍ਰੈਕਚਰ ਵੀ ਆ ਗਿਆ, ਲੇਕਿਨ ਚਲੋ ਕੋਈ ਨਹੀਂ, ਵਾਹਿਗੁਰੂ ਨੇ ਲਾਜ ਰੱਖੀ ਹੈ ਜੀ।
ਇਹ ਪਹਿਲਾਂ ਦਿਖਾਓ, ਇਹ ਥੱਪੜ ਗੋਰੇ ਨੇ ਮਾਰਿਆ।
ਹਾਂਜੀ।
ਇਹ ਸਾਰੀ ਅੱਖ ਸੁੱਜ ਗਈ।
ਹਾਂਜੀ।
ਇਹ ਇੱਥੇ ਫ੍ਰੈਕਚਰ ਕਿੱਥੇ ਹੋਇਆ? ਨੱਕ ਤੇ ਫ੍ਰੈਕਚਰ ਹੋਇਆ?
ਨਹੀਂ ਨਹੀਂ, ਇਹ ਹਲਕਾ ਜਿਹਾ ਇੱਥੇ ਹੈ, ਇੱਥੇ ਕੁ।
ਇਹ ਤੁਹਾਡੇ ਵੇਲੇ ਤਿੰਨ ਤਿੰਨ ਰਾਊਂਡ ਹੋਏ ਸੀ ਜਾਂ ਕਿਵੇਂ ਸੀ?
ਤਿੰਨ ਤਿੰਨ ਰਾਊਂਡ, ਤਿੰਨ ਰਾਊਂਡ ਹੋਏ ਸਾਡੇ।
ਤਿੰਨ ਥੱਪੜ ਤੁਸੀਂ ਖਾਧੇ, ਤਿੰਨ ਥੱਪੜ ਉਹਨੇ ਖਾਧੇ।
ਹਾਂਜੀ ਹਾਂਜੀ। ਇਹ ਫਿਰ
ਕੋਈ ਇਹਦੇ ਰੂਲ ਨਹੀਂ ਹੁੰਦੇ ਕਿ 95 ਦੇ 95 ਨਾਲ, 100 ਦੇ 100 ਨਾਲ, 125 ਦੇ 100?
ਹੈਵੀ weight category 98 ਤੋਂ ਲੈ ਕੇ 130 ਕਿਲੋ ਤੱਕ ਹੈ। ਫਿਰ ਉਹ ਤੋਂ ਬਾਅਦ ਸੁਪਰ ਹੈਵੀ weight ਹੈ, ਉਹ ਤੋਂ ਥੱਲੇ ਲਾਈਟ ਹੈਵੀ weight ਹੈ। ਹਾਂਜੀ, ਇਹ ਉਹ ਹੁੰਦਾ 20-25 ਕਿਲੋ ਦਾ ਹੁੰਦਾ ਵੈਸੇ ਵੀ। ਤੁਸੀਂ ਇਹ ਮੰਨ ਲਓ ਕਿ ਮੈਂ ਜੋ ਸ਼ੁਰੂਆਤ ਵਾਲਾ weight ਹੈ ਮੇਰਾ ਉਹ ਸੀ, ਜਿਹੜਾ ਲਾਸਟ ਤੱਕ ਹੋ ਸਕਦਾ ਹੈ weight ਦਾ ਉਹਦਾ ਉਹ ਸੀ।